ਉਹ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ
ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਅਮਰ, ਵਾਲਮੀਕ ਸ਼ਕਤੀ ਜੀ ਮਹਾਰਾਜ ਕੀ ਜੈ।
ਅਮਰ ਹੈ, ਅਮਰ ਹੈ।
ਇਹ ਮਸਲਾ ਇਹ ਜੀ ਵੀ ਪਿੰਡ ਨਾਗਪੁਰ ਦੇ ਵਿੱਚ ਹਮਲਾ ਹੋਇਆ ਰਾਜਨ ਸਿੰਘ ਜੀ ਤੇ, ਜੋ ਵਿਲਨ ਮਸੀਹ ਹੈ, ਮੁਲਾਜ਼ਮ ਨੇ, ਉਹਨਾਂ ਵੱਲੋਂ ਇਹਨਾਂ ਤੇ ਹਮਲਾ ਕੀਤਾ ਗਿਆ। ਨਾਲ ਉਹਨਾਂ ਦਾ ਬੇਟਾ ਹੀ ਵਿਜੇ ਮਸੀਹ, ਤੇ ਇਸ ਵੀਰ ਦੀ ਨਾਲ ਮਾਲਾ ਤੋੜੀ ਗਈ ਹੈ, ਨਾਲ ਇਹਨਾਂ ਦੇ ਸਿਰ ਤੇ ਸੱਟ ਲਾਈ ਹੈ। ਕੋਈ ਵੀ ਕਾਰਵਾਈ ਨਹੀਂ, ਛੇ ਤਰੀਕ ਦੀ ਦਰਖਾਸਤ ਹੋਈ ਹੈ, ਹਜੇ ਤੱਕ ਉਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ।
ਜੋ ਬੋਲੇ ਸੋ ਨਿਰਭੈ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ।
ਕੀ ਗੱਲ ਸਰ ਇਹਦੇ?
ਸਰ, ਮੈਂ ਰਾਜਨ ਸਿੰਘ, ਪਿੰਡ ਨਾਗਪੁਰ ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਗੱਲ ਹੋਈ ਭਾਜੀ?
ਅਤੇ ਸਰ, ਮੈਨੂੰ ਪੰਜਾਂ ਜਣਿਆਂ ਨੇ ਇੱਥੇ ਘੇਰਿਆ, ਵਿਲੀਅਮ ਮਸੀਹ, ਉਹਦਾ ਲੜਕਾ ਅਤੇ ਤਿੰਨ ਬੰਦੇ ਹੋਰ ਸੀ। ਘੇਰੇ ਪਿੰਡ ਨਾਗਖੁਰਦ ਦੇ ਹੀ ਆ।
ਕੌਣ ਹੈਗੇ ਆ ਇਹ? ਅੱਛਾ, ਕੀ ਦੁਸ਼ਮਣੀ ਤੁਹਾਡੇ ਨਾਲ ਉਹਨਾਂ ਦੀ?
ਦੁਸ਼ਮਣੀ ਸਰ ਪੁਰਾਣੀ ਰੰਜਿਸ਼ ਸੀ ਮੇਰੇ ਭਰਾ ਨਾਲ ਅਤੇ ਘੇਰਿਆ ਮੈਨੂੰ ਉਹਨਾਂ ਨੇ ਰੇਲਾਂ 'ਤੇ।
ਅੱਛਾ, ਕਿੰਨੇ ਜਾਣੇ ਸੀ?
ਪੰਜ ਜਾਣੇ ਸੀ ਅਤੇ ਉਹਨਾਂ ਘੇਰ ਕੇ ਮੈਨੂੰ ਮੇਰੇ ਮਤਲਬ ਹਮਲਾ ਕੀਤਾ, ਮੇਰੇ ਸਿਰ 'ਤੇ ਸੱਟ ਮਾਰ ਲੱਗੀ ਆ।
ਹਮਲਾ ਕੀਤਾ ਤੁਹਾਡੇ ਤੇ?
ਹੂੰ।
ਹਾਂਜੀ ਸਰ ਜੀ, ਉਹਨਾਂ ਕੋਲ ਕਾਫੀ ਮਤਲਬ ਸਮਾਨ ਸੀ, ਦਾਤਰ ਦੂਤਰ ਵੀ ਸੀ ਅਤੇ ਮੰਨ ਲਓ ਵੀ ਡੰਡੇ ਡੁੰਡੇ ਸੀ ਅਤੇ ਮੈਂ ਡਿੱਗ ਗਿਆ ਅਤੇ ਪਤਾ ਨਹੀਂ ਕਿਹੜੀ ਚੀਜ਼ ਨਾਲ ਮੇਰਾ ਸਿਰ ਪਾੜਿਆ ਉਹਨਾਂ।
ਕੀ ਚੀਜ਼ਾਂ ਮਾਰੀਆਂ ਉਹਨਾਂ ਨੇ? ਹਾਂਜੀ, ਤੇ ਤੁਸੀਂ ਇਕੱਲੇ ਗਏ ਸੀ? ਤੁਸੀਂ ਇਕੱਲੇ ਗਏ ਸੀ?
ਸਮਾਨ ਉਹਨਾਂ ਕੋਲ ਹੈਗਾ ਸੀ।
ਤੁਸੀਂ ਇਕੱਲੇ ਗਏ ਸੀ?
ਮੈਂ ਇਕੱਲਾ ਸਰ, ਮੈਂ ਆਪਣੇ ਕੰਮ ਤੋਂ ਆ ਰਹਾ ਥਾ।
ਇਸ ਬਾਰੇ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ?
ਸਰ ਜੀ, ਪ੍ਰਸ਼ਾਸਨ ਮਜੀਠੇ ਥਾਣੇ ਦਰਖਾਸਤ ਦਿੱਤੀ, ਉਹਨਾਂ ਨੇ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ। ਹੁਣ ਐਸ ਐਸ ਪੀ ਦੇ ਦਫ਼ਤਰੇ ਪੇਸ਼ ਹੋਏ ਹਾਂ।
ਇਹਨਾਂ ਨੇ ਕੀ ਐਸਐਸਪੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਇਹ ਆਂਦੇ ਵੀ ਤੁਹਾਨੂੰ ਕੋਈ ਨਹੀਂ, ਜਲਦੀ ਤੋਂ ਜਲਦੀ ਮੰਨ ਲਓ ਵੀ ਇਨਸਾਫ ਦਿਵਾਵਾਂਗੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਲੱਕੀ ਬਾਈ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ, ਮੇਰੇ ਨਾਲ ਬਾਬਾ ਸਨੀਨਾਥ ਜੀ, ਰਜੀਵ ਜੀ। ਮਸਲਾ ਵਾ ਜੀ ਪਿੰਡ ਨਾਗਪੁਰ ਦਾ ਵਾ, ਛੇ ਸੱਤ ਦੋ ਹਜ਼ਾਰ ਚੌਵੀ ਦਾ ਵਾ। ਸਾਡਾ ਵਰਕਰ ਆ ਜੀ ਰਾਜਨ ਸਿੰਘ, ਉਹਦੇ ਉੱਪਰ ਜਿਹੜਾ ਅ, ਵਿਲੀਅਮ ਮਸੀਹ ਹੈ ਕ੍ਰਿਸਚਨ ਭਾਈਚਾਰੇ ਤੋਂ, ਉਹਦਾ ਅ, ਮੁੰਡਾ ਵਿਜੇ ਮਸੀਹ ਆ, ਉਹਨੇ ਦੋ ਦਰਜਨ ਦੇ ਕਰੀਬ ਜਿਹੜਾ ਹਥਿਆਰਬੰਦ ਜਿਹੜੇ ਉਹਦੇ ਸਾਥੀਆਂ ਸਮੇਤ ਜਿਹੜਾ ਵਾ ਮਿਤੀ ਛੇ ਸੱਤ ਨੂੰ ਦਰਮਿਆਨੀ ਰਾਤ ਜਿਹੜਾ ਇਹਦੇ 'ਤੇ ਹਮਲਾ ਕੀਤਾ ਵਾ ਔਰ ਉਹਦੇ ਵਿੱਚ ਇਹਦਾ ਲੋਕਟ ਤੋੜਿਆ ਵਾ, ਭਗਵਾਨ ਵਾਲਮੀਕੀ ਮਹਾਰਾਜ ਦਾ ਲੋਕਟ ਤੋੜਿਆ ਵਾ, ਕਿਉਂਕਿ ਤੀਰਥ ਮੁੰਡਾ ਆਉਂਦਾ ਜਾਂਦਾ ਵਾ, ਸਮਾਜ ਦੇ ਨਾਲ ਜੁੜਿਆ ਹੋਇਆ ਵਾ, ਉਹ ਸਮਾਜ ਦੇ ਸਾਰੇ ਕ- ਕੰਮਾਂ ਦੇ ਵਿੱਚ ਉਹ ਬਹੁਤ ਅੱਗੇ ਵੱਧ ਕੇ ਕੰਮ ਕਰਦਾ ਵਾ ਔਰ ਉਹਨੇ ਲੋਕਟ ਪਾਇਆ ਸੀਗਾ ਔਰ ਸਪੈਸ਼ਲੀ ਇਹਦਾ ਲੋਕਟ ਨੂੰ ਟਾਰਗੇਟ ਕੀਤਾ ਗਿਆ, ਲੋਕਟ ਤੋੜਿਆ ਗਿਆ ਔਰ ਉਹਨੂੰ ਜਾਤੀ ਸੂਚਕ ਸ਼ਬਦ ਜਿਹੜੇ ਉਹ ਕਹੇ ਗਏ ਆ ਔਰ ਪੁਲਸੀਆ ਜਿਹੜਾ ਉਹਨੇ ਆਪਣਾ ਰੋਬ ਦਿਖਾਉਂਦੇ, ਕਿਉਂਕਿ ਉਹ ਸਪੈਸ਼ਲੀ ਇੱਕ ਚੀਜ਼ ਮੈਂ ਇੱਥੇ ਜ਼ਿਕਰਯੋਗ ਆ ਕਿ ਉਸ ਸਮੇਂ ਉਹ ਜ- ਜ- ਜਿਹੜੀ ਘਟਨਾ ਹੋਈ ਆ, ਉਸ ਸਮੇਂ ਉਹ ਵਰਦੀ ਦੇ ਵਿੱਚ ਸੀਗਾ। ਪੀੜਤ ਦੇ ਕਹਿਣ ਦੇ ਮੁਤਾਬਿਕ ਉਸ ਸਮੇਂ ਉਹ ਵਰਦੀ ਦੇ ਵਿੱਚ ਸੀਗਾ ਔਰ ਵਰਦੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹਨੇ ਜਿਹੜਾ ਵਾ ਇੱਕ ਜਿਹੜੀ ਆ ਬਹੁਤ ਜਿਹੜੀ ਅ, ਗੁੰਡਾਗਰਦੀ, ਜਿਹੜੀ ਸ਼ਰੇਆਮ ਗੁੰਡਾਗਰਦੀ ਕੀਤੀ ਆ ਔਰ ਤਿੰਨ ਜਿਹੜੇ ਵੈਪਨ ਜਿਹੜੇ ਆ ਔਰ ਜਿਹੜੇ ਦੋਸ਼ੀਆਂ ਕੋ ਰਿਕਵਰ ਪੁਲਿਸ ਨੇ ਕੀਤੇ ਆ ਔਰ ਇੱਕ ਉਹਨਾਂ ਦਾ ਅ, ਜਿਹੜੇ ਉਹਨਾਂ ਦੇ ਵਹੀਕਲ ਜਿਹੜੇ ਜ਼ਬਤ ਕੀਤੇ ਗਏ ਆ। ਪਰ ਕਿਉਂਕਿ ਪੀੜਤ ਦੇ ਦੱਸਣ ਦੇ ਮੁਤਾਬਿਕ ਸਾਰਿਆਂ ਕੋਲ ਵੈਪਨ ਸੀਗੇ ਔਰ ਕਿਸੇ ਤਰੀਕੇ ਨਾਲ ਵਿਚਾਰਿਆਂ ਨੇ ਆਪਣੀ ਜਾਨ ਭੱਜ ਕੇ ਬਚਾਈ ਆ ਉੱਥੋਂ। ਔਰ ਪੁਲਿਸ ਜਿਹੜੀ ਆ ਉਹ 'ਤੇ ਤਿੰਨ ਦਿਨ ਬੀਤ ਚੁੱਕੇ ਆ, ਪਰ ਹਜੇ ਵੀ ਪੁਲਿਸ ਉਹ 'ਤੇ ਜਿਹੜੀ ਬਣਦੀ ਕਾਰਵਾਈ ਨਹੀਂ ਕਰਦੀ ਪਈ। ਅੱਜ ਅਸੀਂ ਐਸਪੀ ਹੈੱਡਕੁਆਟਰ ਲਾਲਕਾ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਦੋਸ਼ੀਆਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਸਾਡੀ ਪ੍ਰਸ਼ਾਸਨ ਕੋਲ ਖਾਸ ਤੌਰ 'ਤੇ ਇੱਕ ਮੰਗ ਆ ਕਿ ਜਿਹੜੇ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਲੋਕਰ ਜਿਹੜਾ ਤੋੜਿਆ ਵਾ, ਉਹਦੀ ਬੇਅਦਬੀ ਕੀਤੀ ਆ ਔਰ ਲੜਕੇ ਨੂੰ ਜਿਹੜਾ ਜਾਤੀ ਸੂਚਕ ਸ਼ਬਦ ਕਹੇ ਆ, ਉਹ ਜਿਹੜੀਆਂ ਧਾਰਾਵਾਂ ਦੇ ਅੰਡਰ ਸੈਕਸ਼ਨ ਲਾ ਕੇ ਉਹਨਾਂ ਦੋਸ਼ੀਆਂ 'ਤੇ ਪਰਚਾ ਦਰਜ ਕੀਤਾ ਜਾਵੇ ਔਰ ਵਿਲੀਅਮ ਮਸੀਹ ਜੋ ਕਿ ਪਲਾ- ਪੰਜਾਬ ਪੁਲਿਸ ਦਾ ਮੁਲਾਜ਼ਮ ਆ ਦਿਹਾਤੀ ਚੋਂ, ਉਹ 'ਤੇ ਬਣਦੀ ਕਾਰਵਾਈ ਕਰਕੇ ਉਹਨੂੰ ਸਸਪੈਂਡ ਕੀਤਾ ਜਾਵੇ। ਜੇਕਰ ਸੱਤ ਦਿਨਾਂ ਦੇ ਅੰਦਰ ਅੰਦਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤੇ ਸਮੂਹ ਵਾਲਮੀਕੀ ਜਥੇਬੰਦੀਆਂ ਔਰ ਮਜ਼੍ਹਬੀ ਸਿੱਖ ਸਮਾਜ ਦੀਆਂ ਸਾਰੇ ਜਥੇਬੰਦੀਆਂ ਨਾਲ ਇੱਕ ਮੀਟਿੰਗ ਕਰਕੇ ਅ, ਉਸ ਤੋਂ ਬਾਅਦ ਜਿਹੜਾ ਵਾ ਅ, ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਕਿਉਂ ਨਹੀਂ ਇਨਸਾਫ ਮਿਲ ਰਿਹਾ ਅਜੇ ਤੱਕ?
ਇਨਸਾਫ ਤਾਂ ਮਿ- ਮਿਲਣ ਲਈ ਨੇ, ਕਿਉਂਕਿ ਦੇਖੋ ਹਰ ਵਾਰੀ ਹੁੰਦਾ ਕੀ ਆ, ਸਾਡਾ ਸਮਾਜ ਜਿਹੜਾ ਗਰੀਬ ਦ- ਅ, ਗਰੀਬ ਤਬਕੇ ਤੋਂ ਬਿਲੋਂਗ ਕਰਦਾ ਆ ਔਰ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਜਿਹੜਾ ਇਹ 'ਤੇ ਮੇਨ ਹੁੰਦਾ ਵਾ। ਔਰ ਇਹਦੇ ਵਿੱਚ ਜਿਹੜਾ ਸਪੈਸ਼ਲੀ ਹੈ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਔਰ ਇਸ ਕਰਕੇ ਜਿਹੜਾ ਵਾ ਪੁਲਿਸ ਕਾਰਵਾਈ ਨਹੀਂ ਕਰਦੀ ਪਈ, ਆਪਣੇ ਮੁਲਾਜ਼ਮ 'ਤੇ ਪੁਲਿਸ ਕਾਰਵਾਈ ਨਹੀਂ ਕਰਦੀ ਪਈ। ਪਰ ਅ, ਅਸੀਂ ਆਪਣੇ ਸਮਾਜ ਨੂੰ ਅ, ਹੱਕ ਦਿਵਾਉਣਾ ਚੰਗੀ ਤਰ੍ਹਾਂ ਜਾਣਦੇ ਹਾਂ। ਜੇਕਰ ਅਸੀਂ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ, ਫਿਰ ਜਿਹੜਾ ਸਮਾਜ ਜਿਹੜਾ ਵਾ ਸੰਘਰਸ਼ ਕਰੇਗਾ।
ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਸਤਿਗੁਰੂ ਗਿਆਨ ਮਹਾਰਾਜ ਕੀ ਜੈ।
ਮੇਰਾ ਨਾਮ ਬਾਬਾ ਸਨੀਨਾਥ। ਅੱਜ ਇੱਕ ਨਾਗ ਖੁਰਦ ਦੇ ਵਿੱਚ ਜੋ ਸਾਡੇ ਸਾਜਨ ਸਿੰਘ ਨੇ, ਆਪਣਾ ਰਾਜਨ ਸਿੰਘ ਜੀ ਨੇ, ਇਹਨਾਂ ਤੇ ਹਮਲਾ ਕੀਤਾ ਗਿਆ। ਜੋ ਵਿਜ ਆਪਣਾ ਵਿਲੀਅਮ ਸੀ, ਉਹਨਾਂ ਦੇ ਮੁੰਡੇ ਦਾ ਨਾਮ ਵਿਜੇ ਮਸੀਹ, ਜੋ ਉਹਨਾਂ ਦੇ ਮੁੰਡੇ ਲੈ ਕੇ ਸਾਡੇ ਭਾਈ ਹੋਣਾਂ ਦਾ ਸਿਰ ਵੀ ਪਾੜਿਆ ਗਿਆ। ਹਜੇ ਤੱਕ ਉਹਨਾਂ ਦੀ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ ਗਈ। ਉਹ ਇਸ ਕਰਕੇ ਕਿਉਂਕਿ ਉਹ ਖੁਦ ਪੁਲਿਸ ਮੁਲਾਜ਼ਮ ਹੈ। ਪੁਲਿਸ ਮੁਲਾਜ਼ਮ ਹੋ ਕੇ ਉੱਥੋਂ ਐਸ ਐਚ ਓ ਕਿੱਦਾਂ 'ਤੇ ਕਾਰਵਾਈ ਕਰ ਦੇਗਾ? ਸਾਰੀ ਉੱਥੋਂ ਪੁਲਿਸ ਵੀ ਉਹਨਾਂ ਦੇ ਨਾਲ ਮਿਲੀ ਹੋਈ ਹੈ। ਅਸੀਂ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਇਹ ਇਹ ਕਵਾਂਗੇ ਵੀ ਉੱਥੇ ਜਲਦ ਤੋਂ ਜਲਦ ਬਣਦੀ ਕਾਰਵਾਈ ਕਰਦੇ। ਪ੍ਰਸ਼ਾਸਨ ਨਹੀਂ ਕਾਰਵਾਈ ਕਰਦੇ, ਅਸੀਂ ਥਾਣੇ ਦਾ ਘਿਰਾਓ ਕਰਾਂਗੇ, ਕਿਉਂਕਿ ਇਹਨਾਂ ਦੀ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਬੋਲੇ ਸੋ ਨਿਰਭੈ।
ਕਿੰਨੀ ਤਰੀਕ ਦਾ ਵਾਕਿਆ ਹੈਗਾ ਜੀ?
ਇਹ ਵਾਕਿਆ ਹੈਗਾ ਛੇ ਤਰੀਕ ਦਾ।
ਤੇ ਕੀ ਹੈ ਹੁਣ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ?
ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਬਣਦੀ ਕਾਰਵਾਈ ਕਰਾਂਗੇ।
ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਸਾਡਾ, ਅਸੀਂ ਸਾਰੇ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਮਜੀਠੇ ਥਾਣੇ ਦਾ ਘਿਰਾਓ ਕਰਾਂਗੇ ਜੀ।
ਕੀ ਸਮਝਦੇ ਹੋ ਕਿ ਪ੍ਰੈਸ਼ਰ ਕਰਕੇ ਤਾਂ ਦਬਾਅ ਕਰਕੇ ਤੁਹਾਡਾ ਮ- ਮਸਲਾ ਹੱਲ?
ਹਾਂਜੀ ਜੀ, ਉਹ ਖੁਦ ਆਪਣਾ ਪੁਲਿਸ ਵਿੱਚ ਮੁਲਾਜ਼ਮ ਹੈਗਾ। ਮੁਲਾਜ਼ਮ ਹੋਣ ਕਰਕੇ ਮੁਲਾਜ਼ਮ ਨੇ ਮੁਲਾਜ਼ਮ ਦੀ ਮੰਨੀ ਹੈ, ਇਸ ਕਰਕੇ ਬਣਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।